ਸਾਥੀਓ, ਤੁਸੀਂ ਵੇਖ ਲਿਆ, ਮੋਰਚਾ ਆਪਣਾ ਜੰਮ ਚੁੱਕਿਆ ਹੈ। ਐਂਬੂਲੈਂਸ ਦਾ ਪ੍ਰਬੰਧ, ਫਾਇਰ ਬ੍ਰਿਗੇਡ ਦਾ ਪ੍ਰਬੰਧ, ਹੋਰ ਜਿਹੜੇ ਵੀ ਪ੍ਰਬੰਧ ਸਰਕਾਰ ਨੂੰ ਕਰਨੇ ਚਾਹੀਦੇ ਹੈ ਕਰ ਰਹੀ ਹੈ। ਡਰਾਮਾ ਬਹੁਤ ਵੱਡਾ ਕੀਤਾ ਜਾ ਰਿਹਾ ਹੈ ਕਿ ਸਾਨੂੰ ਬਹੁਤ ਫਿਕਰ ਹੈ ਇਹਨਾਂ ਲੋਕਾਂ ਦਾ। ਜੇ ਫਿਕਰ ਹੁੰਦਾ ਤਾਂ ਰੁਜ਼ਗਾਰ ਦੇ ਦਿੰਦੇ, ਰੁਜ਼ਗਾਰ ਦੇਣਾ ਵੀ ਪਰੇ ਰਿਹਾ, ਅਪਲਾਈ ਕਰਨ ਦਾ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ। ਹੁਣ ਸਵਾਲ ਤੁਹਾਡੇ ਤੇ ਹੈ, ਭਾਵੇਂ ਤੁਸੀਂ ਸਿੱਖਿਆ ਦੇ ਵਿੱਚ ਓਵਰੇਜ ਹੋਗੇ, ਭਾਵੇਂ ਸਿਹਤ ਦੇ ਵਿੱਚ ਹੋਗੇ, ਭਾਵੇਂ ਤੁਸੀਂ ਲੈਕਚਰਾਰ ਦੇ ਵਿੱਚ ਹੋਗੇ ਤਿੰਨ ਸੌ ਤਰਤਾਲੀ ਦੀਆਂ ਪੋਸਟਾਂ ਵਾਲੇ, ਤਾਂ ਤਾਂ ਸਾਡੀ ਸਾਡੀ ਬੇਨਤੀ ਇਹ ਹੈ ਕਿ ਤੁਸੀਂ ਸਾਰੇ ਓਵਰੇਜ ਜਿਹੜੇ ਹੋਗੇ, ਤੁਹਾਡੀ ਸਾਰਿਆਂ ਦੀ ਮੰਗ ਵਾਸਤੇ, ਸਾਰਿਆਂ ਦੀ ਮੰਗ ਵਾਸਤੇ ਮੋਰਚਾ ਲੱਗਿਆ ਹੋਇਆ ਹੈਗਾ।
ਵੀਰ ਬਣ ਕੇ ਦੋ ਕੁ ਮਿੰਟ ਹੋ ਜਾਓਗੇ ਮਾੜੀ ਜੀ ਗੱਡੀ ਅਸੀਂ ਇੱਧਰ ਨੂੰ ਲਾਉਣੀ ਸੀ। ਸਾਈਡ ਤੇ ਬੈਠੀ। ਇੱਕ ਮਿੰਟ।
ਜਿਹੜੇ ਓਵਰੇਜ ਹੋਗੇ, ਤੁਸੀਂ ਪਟਿਆਲੇ ਸਿਹਤ ਮੰਤਰੀ ਦੀ ਕੋਠੀ ਅੱਗੇ ਮੋਰਚੇ ਤੇ ਪਹੁੰਚੋ ਉਮਰ ਹੱਦ ਛੋਟ ਲੈਣ ਵਾਸਤੇ ਸਿਹਤ ਤੇ ਸਿੱਖਿਆ ਦੇ ਵਿੱਚ। ਜੇ ਸਿਹਤ ਦੇ ਵਿੱਚ ਨਾ ਮਿਲੀ, ਇਹਨਾਂ ਪੋਸਟਾਂ ਦੇ ਵਿੱਚ ਨਾ ਮਿਲੀ ਦੋ ਸੌ ਸੱਤਰ ਦੇ ਵਿੱਚ, ਤਾਂ ਸਿੱਖਿਆ ਵਾਲੇ ਭੁੱਲ ਜਾਓ ਕਿ ਤੁਹਾਨੂੰ ਉਮਰ ਹੱਦ ਛੋਟ ਮਿਲ ਜੂਗੀ। ਮਾਸਟਰ ਕੇਡਰ 'ਚ ਵੀ ਨਹੀਂ ਉਮਰ ਹੱਦ ਛੋਟ ਮਿਲਦੀ, ਫਿਰ ਫਿਰ ਲੈਕਚਰਾਰ 'ਚ ਵੀ ਨਹੀਂ ਮਿਲਦੀ। ਇਸ ਕਰਕੇ ਬੇਨਤੀ ਹੈ ਕਿ ਉਮਰ ਹੱਦ ਛੋਟ ਲੈਣ ਵਾਸਤੇ ਮੋਰਚਾ ਲੱਗ ਚੁੱਕਿਆ। ਆਓ ਸਿਹਤ ਮੰਤਰੀ ਦੀ ਕੋਠੀ ਦੇ ਨੇੜੇ ਪਾਸੀ ਰੋਡ ਤੇ ਬਾਬਾ ਜੀਵਨ ਸਿੰਘ ਨਗਰ ਦੇ ਕੋਲੇ ਆ ਜਿਹੜਾ ਆਮ ਆਦਮੀ ਕਲੀਨਿਕ ਦੇ ਕੋਲੇ ਮੋਰਚਾ ਲੱਗਿਆ। ਸਾਰੇ ਸਾਥੀ ਆ ਪਟਿਆਲੇ ਪਹੁੰਚਣ ਦੀ ਕਿਰਪਾਲਤਾ ਕਰੋ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ, ਬੇਰੁਜ਼ਗਾਰ ਮਲਟੀਪਰਪਜ਼ ਯੂਨੀਅਨ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲੋਂ।